ਕੀ ਨਾਮ ਤੁਹਾਡਾ ਮੇਰਾ ਨਾਮ ਅਜੀਤ ਕੁਮਾਰ ਸੋਨੂੰ ਇਹ ਕੀ ਹੋਇਆ ਤੁਹਾਡੇ ਇਹ ਜੀ ਰਾਤ 1:30 ਵਜੇ ਦੀ ਗੱਲ ਆ ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਜਿਹੜੀ 60 60 ਪੇੜ ਤਾਂ ਨਹੀਂ ਕਿਸੇ ਨੂੰ ਲੱਗੀ ਕਿਸੇ ਨੂੰ ਨਹੀਂ ਉਹ ਨਹੀਂ ਉਹ ਲੱਗੀ ਕਿ ਇਹਨੂੰ ਮਸਾ ਮਸਾ ਜਾਨ ਬਚਾਈ ਸਾਰਿਆਂ ਨੇ ਕਿੰਨਾ ਕੁ ਨੁਕਸਾਨ ਹੋਇਆ ਇਹਦੇ ਚ ਨੁਕਸਾਨ ਚ ਸਾਰੀ ਛੱਤਾਂ ਡਿੱਗ ਗਈਆਂ ਜੀ ਮੋਟਰ ਸਕੂਟਰ ਵੀ ਕੀ ਕੀ ਨੁਕਸਾਨ ਆਇਆ ਫਿਰ ਤੁਹਾਡਾ ਹਾਂਜੀ ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ ਰੋਈ ਦਾ ਸਾਰਾ ਸਕੂਟਰੀ ਵੀ ਥੱਲੇ ਆ ਸਿਲੰਡਰ ਵੀ ਥੱਲੇ ਆ ਔਰ ਜੋ ਖਾਣ ਪੀਣੇ ਸਾਮਾਨ ਸਭ ਥੱਲੇ ਆ ਸਾਰਾ ਘਰ ਦਾ ਜ਼ਰੂਰੀ ਸਾਮਾਨ ਸਭ ਮੇਰੀ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ ਤੇ ਕੰਮ ਕਾਜ ਕਰਦੇ ਮੇਰਾ ਟੇਲਰ ਦਾ ਕੰਮ ਜੀ ਜਿਹਨੂੰ ਡਿੱਗੀ ਪਤਾ ਕਿਸ ਤਰ੍ਹਾਂ ਲੱਗਾ ਥਾ ਹਾਂਜੀ ਆਵਾਜ਼ ਆਂਡੀ ਥੋੜੀ ਥੋੜੀ ਪਹਿਲੇ ਆਵਾਜ਼ ਆਂਡੀ ਫਿਰ ਜੱਕ ਤੁਮ ਡਿੱਗੇ ਤਾਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ ਪਰਿਵਾਰ ਚ ਕੋਣ ਕੋਣ ਥੱਲੇ ਸਾਡੇ ਪਰਿਵਾਰ ਚ ਸਾਰੇ 9 ਜੀ ਹੈਗੇ ਜੀ ਬੱਚੇ ਸਮੇਤ ਵੀ ਅਸੀਂ ਗਏ ਆ ਤੇ ਬੜੀ ਮੁਸ਼ਕਲ ਬਾਅਦ ਨਾ ਮਤਲ ਨਿਕਲੇ ਆ ਕੱਚੀਆਂ ਹੀ ਕੰਦਾ ਤਾਂ ਡੀ ਨੀੜੀਆਂ ਹਾਂ ਹਾਂਜੀ ਕੱਚੀਆਂ ਕੰਦਾ ਹੀ ਜੀ ਤੇ ਉਹ ਮੀਂਹ ਕਰਨ ਜਿਹੜਾ ਪਿਆ ਵਾ ਤੇ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ 60 ਪੇੜ ਨਹੀਂ ਲੱਗੀ ਕਿਸੇ ਮੈਂ ਇਹ ਤਾਂ ਪਿਆ ਹਾਂ ਹਾਂਜੀ ਉਹ ਬਚਾਅ ਹੋ ਗਿਆ ਜੀ ਉਹ ਸਾਡਾ ਸਾਰਾ ਸਮਾਨ ਥੱਲੇ ਆ ਗਿਆ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਹੈਗਾ ਨਿਤਨ ਮੀਨ ਕੁਮਾਰ ਕੀ ਘਟਨਾ ਹੈ ਇੱਥੇ ਤੁਹਾਡੇ ਇੱਥੇ ਸਾਰਾ ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟ ਡਿੱਗ ਪਿਆ ਆ ਛੱਤ ਡਿੱਗ ਗਈ ਸਾਰੀ ਕੱਚੀ ਛੱਤ ਇਹ ਕਿਨੇ ਤੁਹਾਡਾ ਮਕਾਨ ਘਰ ਉੱਤੇ ਹੀ ਹੈ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦੇ ਤੁਸੀਂ ਇਹ ਸਾਰਾ ਘੋਟਾ ਸਾਰਾ ਬਲੌਗ ਹੋ ਗਿਆ ਸਾਬ ਥੱਲੇ ਆ ਥੱਲੇ ਸਕੂਟਰੀ ਆ ਗਈ ਹੈ ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ ਤੇ ਉਤੋਂ ਇਥੇ ਸੋਈ ਹੀ ਰੋਈ ਜੋ ਫ੍ਰਿਜ ਮਸ਼ੀਨ ਬਿਲਕੁਲ ਟੋਟਲੀ ਸਾਰਾ ਸਬਾਨ ਥੱਲੇ ਡਿੱਗ ਪਿਆ ਸਾਰਾ ਨੱਪਿਆ ਆ ਦੇ ਵਿੱਚ ਇਹ ਕਾਰਨ ਕੀ ਬਰਸਾਹ ਹੀ ਬਚਾ ਕੀਤਾ ਬੱਚਿਆਂ ਦਾ ਸਾਰਿਆਂ ਦਾ ਕਾਰਨ ਕੀ ਬਰਸਾਤ ਦਾ ਕਰਨ ਇਹ ਬਰਸਾਤ ਕੱਚੀਆਂ ਗੰਦਾ ਹੀ ਬਰਸਾਤ ਹੀ ਕੱਚਾ ਮਕਾਨ ਹੈ ਕੀ ਨਾਮ ਤੁਹਾਡਾ ਮੇਰਾ ਨਾਮ ਅਜੀਤ ਕੁਮਾਰ ਸੋਨੂੰ ਇਹ ਕੀ ਹੋਇਆ ਤੁਹਾਡੇ ਇਹ ਜੀ ਰਾਤ 1:30 ਵਜੇ ਦੀ ਗੱਲ ਆ ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਜਿਹੜੀ ਛੱਤ ਛੱਤ ਪੇੜ ਤੇ ਨਹੀਂ ਕਿਸੇ ਨੂੰ ਲੱਗੀ ਕਿਸੇ ਨੇ ਨਹੀਂ ਉਹ ਨਹੀਂ ਲੱਗੀ ਕਿਸੇ ਨੂੰ ਮਸਾ ਮਸਾ ਜਾਨ ਬਚਾਈ ਸਾਰਿਆਂ ਨੇ ਕਿੰਨਾ ਕੀ ਨੁਕਸਾਨ ਹੋਇਆ ਇਹਦੇ ਚ ਨੁਕਸਾਨ ਚ ਸਾਰੀ ਛੱਤਾਂ ਡਿੱਗ ਗਈਆਂ ਜੀ ਮੋਟਰ ਸਕੂਟਰ ਵੀ ਕੀ ਕੀ ਨੁਕਸਾਨ ਆਇਆ ਫਿਰ ਤੁਹਾਡਾ ਹਾਂਜੀ ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ ਰੋਈ ਦਾ ਸਾਰਾ ਸਕੂਟਰੀ ਵੀ ਥੱਲੇ ਆ ਸਿਲੰਡਰ ਵੀ ਥੱਲੇ ਆ ਔਰ ਜੋ ਖਾਂਡ ਪੀਣੇ ਸਮਾਨ ਸਭ ਥੱਲੇ ਆ ਸਾਰਾ ਘਰ ਦਾ ਜ਼ਰੂਰੀ ਸਮਾਨ ਸਭ ਮੇਰੀ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ ਤੇ ਕੰਮ ਕਾਹਦਾ ਕਰਦੀਓ ਮੇਰਾ ਟੇਲਰ ਦਾ ਕੰਮ ਜਦੋਂ ਡਿੱਗੀ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ ਹਾਂਜੀ ਆਵਾਜ਼ ਆਂਦੀ ਥੋੜੀ ਥੋੜੀ ਪਹਿਲੇ ਆਵਾਜ਼ ਆਂਦੀ ਫਿਰ ਜੱਕ ਤੁਮ ਡਿੱਗੇ ਤਾਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ ਪਰਿਵਾਰ ਚ ਕੌਣ-ਕੌਣ ਥੱਲੇ ਸਾਡੇ ਪਰਜਾ ਪਰਿਵਾਰ ਚ ਸਾਰੇ 9 ਜੀ ਹੈਗੇ ਜੀ ਬੱਚੇ ਸਮੇਤ ਵੀ ਅਸੀਂ ਗਏ ਆ ਤੇ ਬੜੀ ਮੁਸ਼ਕਲ ਬਾਅਦ ਨਾ ਮਤਲ ਨਿਕਲੇ ਆ ਇਹ ਕੱਚੀਆਂ ਹੀ ਕੰਦਾ ਤਾਂ ਡਿਗ ਗਈਆਂ ਹਾਂਜੀ ਕੱਚੀਆਂ ਕੰਦਾ ਹੀ ਜੀ ਤੇ ਉਹ ਮੀਂਹ ਕਰਨਾ ਜਿਹੜਾ ਪਿਆ ਵਾ ਤੇ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ 60 ਪਿੰਡ ਨਹੀਂ ਲੱਗੀ ਕਿਸੇ ਨੇ ਇਹਦਾ ਪਿਆ ਹਾਂਜੀ ਉਹ ਬਚਾਅ ਹੋ ਗਿਆ ਜੀ ਉਹ ਸਾਡਾ ਸਾਰਾ ਸਮਾਨ ਥੱਲੇ ਆ ਗਿਆ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਹੈ ਨਿਤਨ ਮੀਨ ਕੁਮਾਰ ਕੀ ਘਟਨਾ ਹੋਈ ਇੱਥੇ ਤੁਹਾਡੇ ਇੱਥੇ ਸਾਰਾ ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟ ਡਿੱਗ ਪਿਆ ਆ ਛੱਤ ਡਿੱਗ ਗਈ ਸਾਰੀ ਕੱਚੀ ਛੱਤ ਇਹ ਕਿਨੇ ਤੁਹਾਡਾ ਮਕਾਨ ਘਰ ਉੱਤੇ ਹੀ ਹੈ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦਾ ਤੁਸੀਂ ਇਹ ਸਾਰਾ ਕੋਟਾ ਤੇ ਸਾਡਾ ਰਸਤਾ ਸਾਰਾ ਬਲੌਗ ਹੋ ਗਿਆ ਸਾਬ ਥੱਲੇ ਆ ਥੱਲੇ ਸਕੂਟਰੀ ਆ ਗਈ ਹੈ ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ ਤੇ ਉਤੋਂ ਇਥੇ ਰਸੋਈ ਹੀ ਰਸੋਈ ਜੋ ਫ੍ਰਿਜ ਮਸ਼ੀਨ ਮੈਂ ਟੋਟਲੀ ਸਾਰਾ ਸਾਮਾਨ ਥੱਲੇ ਡਿੱਗ ਪਿਆ ਸਾਰਾ ਨੱਪਿਆ ਗਿਆ ਵਿੱਚ ਇਹ ਕਾਰਨ ਕੀ ਬਰਸਾਹ ਹੀ ਬਚਾ ਦਿੱਤਾ ਬੱਚਿਆਂ ਦਾ ਸਾਰਿਆਂ ਦਾ ਕਾਰਨ ਕੀ ਬਰਸਾਤ ਦਾ ਕਰ ਰਹੇ ਇਹ ਬਰਸਾਤ ਕੱਚੀਆਂ ਗੰਦਾ ਹੀ ਬਰਸਾਤ ਹੀ ਕੱਚਾ ਮਕਾਨ ਹੈ